ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸਮਰ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਗਾਵਾਂ ਤੇ 6 ਗਾਵਾਂ ਤੁਹਾਨੂੰ ਦਿਖਾਉਣੀਆਂ ਵਾ ਤੇ 2 ਤਾਜ਼ੀਆਂ ਸੂਈਆਂ ਮੱਝਾਂ, ਟੋਟਲ 8 ਪਸ਼ੂ ਤੁਹਾਨੂੰ ਦਿਖਾਵਾਂਗੇ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਜ਼ਿਆਦਾ ਕਿਰਪਾ ਮਹਾਰਾਜ, ਤੁਸੀਂ ਸੁਣਾਓ ਕੀ ਹਾਲ ਜੀ?
ਚਲੋ ਵਧੀਆ, ਕਿਰਪਾ ਹੀ ਚਾਹੀਦੀ ਆ। ਵੇਖ ਗਿਆ ਮਾਲ ਪਿਛਲਾ ਫਿਰ?
ਮਾਲ ਜੀ ਤੁਹਾਨੂੰ ਪਤਾ ਦਈਦਾ ਭਾਅ ਨਾ ਦੂਜੇ ਦਿਨ ਹੀ ਉਧਰ ਹੀ ਵੇਖਿਆ ਤਕਰੀਬਨ ਪਿਛਲੀ ਵੀਡੀਓ।
ਅੱਛਾ ਠੀਕ ਹੈ, ਉਦੋਂ ਵੀ 9-10 ਪਸ਼ੂ ਪਾਏ ਸੀ ਹਨਾ, ਤੇ ਅੱਜ ਵੀ 8-9 ਦੇ ਲਾਗੇ ਬੰਨੇ ਹੈਗੇ ਆ।
ਹਾਂਜੀ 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 ਹਾਂਜੀ
ਤੇ ਮਾਲ ਚਲੋ ਜਦੋਂ ਵੀ ਆਈਦਾ ਵਾ ਚੰਗਾ ਹੀ ਹੁੰਦਾ ਵਾ। ਚਲੋ ਤੇ ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ। ਨਾਮ ਹਰਿੰਦਰ ਸਿੰਘ ਜੀ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ ਹਨਾ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਕਿਹੜਾ ਦੇਣਾ ਜੀ?
77105 ਤੇ 9981।
ਇਹ ਆਪੇ ਦੱਸ ਦਿਓ।
ਠੀਕ ਹੈ, ਹੋਰ ਸਮਰ ਵੀਰ ਠੀਕ ਠਾਕ ਆ?
ਬਹੁਤ ਵਧੀਆ ਜੀ।
ਹੁਣ ਭਾਜੀ ਉਹਨਾਂ ਦੀ ਜ਼ਿੰਮੇਵਾਰੀ ਖਤਮ ਤੇ ਹੁਣ ਸਮਰ ਦੀ ਜ਼ਿੰਮੇਵਾਰੀ ਸ਼ੁਰੂ ਹੋ ਗਈ ਆ। ਇੱਥੋਂ ਨਾਂ ਹੀ ਦੱਸਣਾ ਹੁੰਦਾ ਬਸ ਭਾਜੀ ਉਹਨਾਂ ਨੇ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤਾਜੀ ਸੂਈ ਝੋਟੀ ਤੋਂ ਹੀ ਕਰੀਏ। ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ? ਹਾਂਜੀ, ਅੱਛਾ ਕੱਲ੍ਹ ਦੀ ਸੂਈ ਹੈ ਤੇ ਚੰਗੇ ਕੱਦ ਕਾਠ ਵਾਲੀ ਹੈ ਹਨਾ।
ਕੱਲ ਸੂਈ ਜੀ, ਕੱਲ ਸਵੇਰੇ ਸੂਈ। ਹਾਂ, ਇਹਦੇ ਤਿੰਨ ਚਵਾਈਆਂ ਹੋ ਗਈਆਂ ਜੀ। ਹਾਂ, ਚੰਗੀ ਕੱਦ ਕਾਠ ਨਹੀਂ, ਮੈਂ ਦਾ ਰਿਕਾਰਡ ਬੜਾ ਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ 20 ਕਿਲੋ ਆਰਾਮ ਨਾਲ ਚਵਾਉਂਦੀ ਜੀ।
ਅੱਛਾ
ਹਾਂ, ਭਾਵੇਂ ਕੋਈ ਮੇਰਾ ਵੀ ਗਰੰਟੀ ਨਾਲ ਭਾਵੇਂ ਲੈ ਜਾਏ ਸਾਡੇ।
ਅੱਛਾ, ਚਲੋ ਤੋਰੋ ਹਾਂ ਕਰੀ ਨਾ ਫਿਰ।
ਹਾਂਜੀ, ਹੋਰ ਫੜ
ਬਾਕੀ ਇਹ ਆ ਵੀ ਸਟਰਕਚਰ ਜਿਹੜਾ ਪੂਰਾ ਤਗੜਾ ਵਾ ਇਹਦਾ, ਪੂਰੀ ਵੱਡੀ ਮੱਝ ਆ ਜਿਹੜੀ। ਤੇ ਬੱਚਾ ਕੀ ਇਹਦੇ ਮਗਰ?
ਕੱਟੀ ਜੇ।
ਇਹਦੇ ਮੈਂ ਕੱਟੀ ਜੀ।
ਇਹਦੇ ਮਗਰ ਕੱਟੀ ਆ ਜਿਹੜੀ। ਬਾਕੀ ਖੜਨੀ ਤੁਸੀਂ ਆਪਣੀ ਸਮਝਣਾ। ਬਾਕੀ ਚੰਗੀ ਤਿਆਰ ਹੋਈ ਆ ਥੱਲਿਓਂ ਵੀ, ਤੇ ਸਾਂਭੀ ਸੁੰਭੀ ਵੀ ਕਿਸੇ ਵੀਰ ਨੇ ਚੰਗੀ ਰੀਝ ਨਾ ਵਾ। ਬਾਕੀ ਬੜੀ ਸ਼ਾਂਤ ਜੀ ਆ ਤੇ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ ਚੰਗੇ ਗੈਪ ਤੇ ਜਿਹੜਾ ਥਣ ਲੱਗਾ। ਦੁੱਧ ਵਾਲੀਆਂ ਨਿਸ਼ਾਨੀਆਂ ਸਾਰੀਆਂ ਚੰਗੀਆਂ ਆ ਕਿ।
ਚੋਣ ਬੜੀ ਹੈ।
ਅੱਛਾ, ਇਸ ਤਰ੍ਹਾਂ ਹੀ ਭਾਵੇਂ ਬਹਿ ਜਾਓ ਥੱਲੇ।
ਹਾਂ, ਬੜੀ ਬੜੀ ਬੜੀ।
ਤੇ ਅਗਲੇ ਥਣਾਂ ਦਾ ਵੀ ਦਿਖਾ ਦਿਓ। ਠੀਕ ਹੈ, ਚਵਾ ਜਿਹੜਾ ਬਿਲਕੁਲ ਸਾਫ਼ ਹੈ।
ਵੀਰ ਜੀ, ਫੁਲਕਾਰੀ ਲਾ ਕੇ ਵਿਖਾ ਦਿਓ।
ਇੱਕ ਵਾਰੀ ਇਸ ਤਰ੍ਹਾਂ ਵੀ ਦਿਖਾ ਦਈਏ।
ਅਜੇ ਲੱਪਾ ਲੁੱਪਾ ਮਾਰਿਆ ਮੈਂ।
ਅਜੇ ਇਹਨੇ ਪੁੜੇ ਵੀ ਨਹੀਂ ਪੂਰੇ ਸਿੱਧੇ ਕੀਤੇ, ਆਪਾਂ ਦੇਖ ਸਕਦੇ। ਤੇ ਉਹ ਮਗਰ ਕੱਟੀ ਆ ਜਿਹੜੀ ਇਹਦੇ।
ਕੱਟੀ ਵੇਖ ਲਓ ਸਰ।
ਚਲੋ ਕੋਈ ਨਹੀਂ, ਰਹਿਣ ਦੋ ਬੈਠੀ ਕੱਟੀ ਨੂੰ। ਤੇ ਇਹਦਾ ਫਿਰ ਮੁੱਲ
ਕਿੰਨਾ ਕਰਦੀ ਆ ਰੁਪਏ ਵੀਰ ਜੀ?
ਜਾਇਜ਼ ਜਿਹਾ ਕਰੋ ਫਿਰ।
ਕਿੰਨਾ ਕਰ ਦਈਏ ਦੱਸ ਦਿਓ।
ਚਲੋ ਝੋਟੀ ਤੇ ਚੰਗੇ ਕੱਦ ਕਾਠ ਵਾਲੀ ਆ।
ਅੱਜ ਤੁਸੀਂ ਕਰ ਦਿਓ।
ਹਾਂਜੀ,
180 ਕਰ ਦਈਏ।
ਵੇਖ ਲਓ ਵਿੱਚ ਕਰੋ ਕੁਛ ਮਾਨਤਾ ਨਾ ਜ।
ਆਹ ਇਹਦੀ ਮੰਗਣ ਨੂੰ ਜੋ ਮਰਜ਼ੀ ਮੰਗ ਲਈਏ, ਮੁੱਲ 70 ਵੀ ਕਰ ਲਈਏ, 75 ਵੀ ਕਰ ਲਈਏ, 155 ਦੀ ਹਾਂ ਨਾ ਮੈਂ ਦੇ ਦਾਂ।
ਹਾਂਜੀ, ਅੱਛਾ ਅੱਛਾ ਅੱਛਾ, 1.55 ਦੀ।
ਹਾਂ, ਮੈਂ ਨਾ ਫੋਨ ਲਾਏ ਤੇ ਤਸੱਲੀ ਕਰ।
ਬਾਕੀ ਚਲੋ ਕੋਈ ਫੋਨ ਲਾਵੇ ਹਨਾ, ਤੇ ਬਾਕੀ ਇਹ ਹੈ ਕਿ ਆਪੇ ਮੌਕੇ ਤੇ ਸੌਦਾ ਹੋ ਜਾਊਗਾ, ਕੋਈ ਵੀਰ ਆਣ ਕੇ ਵੇਖੇ ਨਾ ਆਪਣੇ।
ਹਾਂ, ਮੈਂ ਚੰਗੇ ਅੱਡੇ ਤੋਂ ਹੋਏ ਤੇ ਮੈਂ 2 ਲੱਖ ਦੀ ਆ।
ਠੀਕ ਆ।
ਵੇਖ ਲਓ, ਮੈਂ ਤਾਂ
ਬਾਕੀ ਇਹ ਆ ਵੀ ਚਲੋ ਕੱਦ ਕਾਠ ਬੋਡੀ ਸਟਰਕਚਰ ਚੰਗਾ ਵਾ, ਬਾਕੀ ਆਪਣੀ ਸਮਝ ਨਾਲ ਆਣ ਕੇ ਵੇਖ ਚਾਖ ਕੇ ਕਰ।
ਥੱਲੇ ਵੇਖੋ, ਇੱਧਰ ਵੇਖੋ, ਅਠਾਰਾਂ ਦਾ ਵਿਖਾ ਦਿਓ, ਇੱਧਰ ਵੇਖੋ।
ਠੀਕ ਹੈ ਜੀ।
ਹਾਂਜੀ, ਆਹ ਸੂਈ ਸਵੇਰੇ ਆ ਤੜਕੇ 4 ਵਜੇ,
ਤੇ ਹੁਣ ਇੱਕ ਆ ਵੀ ਮੱਝ ਤਾਜੀ ਸੂਈ ਜੇ,
ਆ ਜੇ ਰੁਪਈਏ।
ਇਹਦੇ ਮਗਰ ਕੀ ਜੇ?
ਇਹ ਕੱਟਾ ਜੀ।
ਇਹਦਾ ਮੇਰਾ ਕੱਟਾ ਜੀ।
ਇਹਦੇ ਮਗਰ ਕੱਟਾ, ਤੇ ਆ ਜੇਰ ਜਿਹੜੀ ਇਹਨੇ ਪ੍ਰੋਪਰ ਪਾਤੀ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਦੇ ਦੇਗੀ 13-14 ਕਿਲੋ ਆਰਾਮ ਨਾਲ ਹੀ, 14 ਕਿਲੋ ਦੁੱਧ ਆਰਾਮ ਨਾਲ ਪਾ ਦੇਗੀ।
ਇਹ ਵੀ ਚੰਗੀ ਤਿਆਰ ਹੋਈ ਆ ਥੱਲੇ ਹਨਾ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਇਹ ਅੱਜ ਸੂਈ ਆ, ਉਹ ਕੱਲ ਦੀ ਸੂਈ ਆ।
ਤੜਕੇ।
ਇਹਦੀ ਚਵਾਈ ਕੀਤੀ ਹੈ ਜੇ ਕੋਈ ਕਿ ਨਹੀਂ?
ਨਹੀਂ, ਅਜੇ ਨਹੀਂ ਕੀਤੀ, ਹੁਣੇ ਧਾਰਾ ਮਾਰ ਦੇਣੀ ਤੁਹਾਨੂੰ।
ਅਜੇ ਨਹੀਂ ਚਵਾਈ ਕੀਤੀ ਇਹਦੀ। ਅਜੇ ਲੈ ਆਓ ਜੀ। ਬਾਕੀ ਤਾਜੀ ਸੂਈ ਆ, ਅੱਜ ਹੀ ਸੂਈ ਹੈ। ਆਹ ਹਵਾਨਾ ਵੀ ਇਹਦਾ ਦੇਖ ਸਕਦੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਕਿੰਨਾ ਕੁ ਜੇ?
ਕਿੰਨਾ ਕਰ ਦਈਏ?
ਜਾਇਜ਼ ਜਿਹਾ ਕਰੀਏ ਕਿ?
ਮੁੱਲ 85 ਕਰ ਦਈਏ,
ਅੱਛਾ, ਤੇ ਦੇਣੀ ਕਿੰਨੇ ਦੀ ਆਏ?
80 ਦੀ ਦੇ ਦਈਏ ਪੂਰੀ। ਕੋਈ ਵੀਰ ਫੋਨ ਲਾਏ ਫਿਰ ਮਾਨ ਹੋਰ ਵੀ ਕਰ, ਹੋਰ ਜੜ ਖੁੱਲਾ ਕਰ ਦਾਂਗੇ ਮੰਨ ਕੋ ਵੀਰ ਫੋਨ ਲਾਏ, ਪਰ ਦੁੱਧ 14-15 ਕਿਲੋ ਮੈਂ ਪਾ ਦੇਗੀ।
80 ਦੀ ਦੇ। ਅੱਛਾ, ਖੁੱਲਾ ਕਰ ਦੋਗੇ ਮਾਨਤਾ ਨੇ। ਠੀਕ ਹੈ ਜੀ। ਬਾਕੀ ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ, ਚੰਗੀ ਤਿਆਰ ਹੋਈ ਆ ਤੇ ਥਣਾ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ।
ਹਾਂ,
ਤੇ ਹੁਣ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਈਏ, ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰਨੀ।
ਫੜ ਗਾਂ ਤੋਂ ਪੁੱਤਰ। ਇਹ ਤਾਂ ਦੁੱਧ 14-15 ਕਿਲੋ ਤਿਆਰ ਜੇ ਬਿਲਕੁਲ, 15 ਦਿਨਾਂ ਦੀ ਸੂਈ ਜੀ।
ਇਹਦੇ ਕੋਲ ਕਿੰਨਾ ਜੇ ਦੁੱਧ ਤੇ ਤਿਆਰ ਬਿਲਕੁਲ? ਅੱਛਾ, ਮਗਰ ਇਹਦੇ ਵੱਛੀ ਹੈ।
ਹਾਂਜੀ, ਮਗਰ ਵੱਛੀ ਜੀ। ਹਾਂ, ਬੋਲ।
ਤੋਰੋ ਹਾਂ ਇੱਕ ਵਾਰੀ। ਹਾਂਜੀ, ਆਹੀ ਵੱਛੀ ਜੇ ਇਹਦੀ, ਲੈ ਆਓ। ਬਾਕੀ ਵੱਛੀ ਤਾਂ ਥੋੜਾ ਜਿਹਾ ਵੱਧ ਕਰਦੀ ਹੈ।
ਬਾਕੀ ਫਿਕਸ ਜਿਹਾ ਹਵਾਨਾ ਵਾ ਜਿਹੜਾ ਇਹਦਾ।
ਠੰਡੀ ਪੂਰੀ ਵਧੀਆ, ਚੋਣ ਚਾਣ ਬਿਲਕੁਲ ਵਧੀਆ ਜੀ।
ਤੇ ਇਹਦਾ ਮੁੱਲ?
ਇਹਦਾ 52,000 ਕਰ ਦਈਏ।
ਇਹਦਾ 52,000 ਹੈ ਵਿੱਚ।
50,000 ਚ 2000 ਛੱਡ ਦਾਂਗੇ, 48 ਦੇ ਦਾਂਗੇ।
ਅੱਛਾ, 48 ਦੀ ਦੇ ਦੋਗੇ ਤੇ ਦੁੱਧ 15 ਲੀਟਰ ਘਰੋਂ ਚਵਾ ਦੋਗੇ।
15 ਕਿਲੋ ਚੋ ਕੇ ਖੜੇ ਕੋਈ ਵਿਚਾਰਾ ਜੋ ਤਸੱਲੀ ਕਰਾ ਕੇ ਖੜੇ।
ਠੀਕ ਹੈ। ਇਹ ਬੱਚੇ ਤੋਂ ਬਿਨਾਂ ਜੇ?
ਬੱਚੇ ਦੇ ਬਗੈਰ ਜੀ।
ਠੀਕ ਹੈ ਜੀ।
ਹਾਂਜੀ, ਦੁੱਧ 12 ਕਿਲੋ ਜੀ ਹੁਣ।
ਤੇ ਇਹਦੇ ਕੋਲ ਦੁੱਧ ਕਿੰਨਾ ਤੋਰੋ ਫਿਰ ਇਹਨੂੰ ਇੱਕ ਵਾਰੀ। ਬਾਕੀ ਸਾਰੀਆਂ ਤੁਹਾਨੂੰ ਤਾਜ਼ੀਆਂ ਸੂਈਆਂ ਤੁਹਾਨੂੰ ਦਿਖਾਉਂਦੇ ਆ ਵੀ, ਸਾਰੀ ਵੈਰਾਈਟੀ ਤੁਹਾਨੂੰ ਦਿਖਾਈ ਜਾਣੀ ਹੈ ਨਾਲੋਂ ਨਾਲ ਹੀ।
ਫੜ ਕੇ ਰੱਖ ਦੇ ਮੱਦਾ ਜੀ, ਮੂੰਹ 'ਚ ਫੜ ਕੇ, ਮੂੰਹ 'ਚ ਫੜ, ਨਾਸਾ ਦਾ ਹੱਥ ਦੇ ਲਾ ਦੋਨੇ।
ਅੱਜ ਲੈ ਆਓ ਜੀ, ਲੈ ਆਓ, ਲੈ ਆਓ।
ਸੀਲ ਪੂਰੀ ਜੀ, ਕੋਈ ਚੱਕਰ ਨਹੀਂ ਆਵੇ, ਇਦਾਂ ਹੀ
ਠੀਕ ਹੈ,
ਧਾਰਾਂ ਮਰਾ ਦੇ ਵੀਰ ਜੀ ਆ।
ਧਾਰਾਂ ਦਵਾ ਲਓ।
ਦਿਖਾ ਦਿਓ। ਤੇ ਪਿਛਲੇ ਥਣਾਂ ਦਾ ਵੀ ਦਿਖਾ ਦਿਓ। ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ?
ਇਹ ਵੀ ਅੱਜ 32 ਦੀ ਦੇ ਦੇਣੀ, ਅੱਜ 32,000 ਦੀ ਦੇ ਦੇਣੀ।
32,000 ਦੀ। ਤੇ ਬਾਕੀ ਚਲੋ ਛੋਟ ਛਾੜ ਕਰ ਦੋਗੇ।
ਛੋਟ ਛਾੜ ਕਰ ਦਾਂਗੇ, 32,000 ਦੀ ਦੇ ਦੇਣੀ।
ਠੀਕ ਹੈ ਜੀ।
ਹਾਂਜੀ, ਆਹ ਮਗਰੋਂ ਆ ਗਈ 6 ਦੰਦ ਜੇ, ਦੁੱਧ 18 ਕਿਲੋ ਮਿਲਤੀ ਵਾਲਾ ਜੇ ਇਹਦੇ ਥੱਲੇ ਤਿਆਰ ਜਿਹੜਾ, ਦੋ ਡੰਗ ਮੇਰਾ ਵੀਰ ਕੋਈ ਤਸੱਲੀ ਕਰਕੇ ਖੜੇ।
ਠੀਕ ਆ। ਤਿਆਰ ਜਿਹੜਾ ਬਿਲਕੁਲ। ਤੇ ਮਗਰ ਇਹਦੇ ਵੱਛੀ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਦੇ ਮਗਰ ਵੱਛੀ ਜੇ। ਇਹਨੂੰ ਸੂਈ ਨੂੰ 15 ਦਿਨ ਹੋ ਗਏ ਜੀ।
ਠੀਕ ਹੈ ਜੀ।
ਹਾਂਜੀ,
ਆ ਥਣ ਇਹਦੇ ਵੀ ਦੇਖ ਸਕਦੇ, ਚੰਗਾ ਦੂਰ ਦੂਰ ਆ। ਦੁੱਧ 18 ਲੀਟਰ ਜਿਹੜਾ ਇਹਦੇ ਕੋਲ ਤਿਆਰ ਦੱਸਦੇ। ਅੱਜ ਲਿਆਓ। ਇਹਦੇ ਕਿਹੜੀ ਵੱਛੀ ਜੀ?
ਇਹਦੀ ਵੱਛੀ ਉਹ 3 ਨੰਬਰ ਤੇ ਬੈਠੀ ਜੇ,
ਉਹ ਬੈਠੀ ਜਿਹੜੀ ਅਗਲੀ ਹੈ।
ਜਿਹੜੀ ਇਹ ਤੋਂ ਅੱਗੇ ਵਿਖਾਉਣੀ ਉਹਦੀ ਆ ਜੇ।
ਠੀਕ ਹੈ।
ਹਾਂ,
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ 60 ਕਰ ਦਈਏ ਅਰਕਾਂ, 55 ਦੀ ਦੇ ਦਈਏ।
60,000।
ਹਾਂ ਨਾ ਜੀ, ਹਾਂ ਫਿਰ ਛੋਟ ਛਾੜ ਕਰ ਦਾਂਗੇ ਜੀ।
ਅੱਛਾ, 55,000 ਦੀ ਦੇ ਦੋਗੇ। ਠੀਕ ਹੈ ਜੀ।
ਹਾਂਜੀ, ਮਗਰ ਚਾਰ ਦੰਦ ਆ ਗਈ ਜੀ।
ਠੀਕ ਹੈ। ਤੇ ਹੁਣ ਇੱਕ ਆ ਚੰਗੇ ਕੱਦ ਕਾਠ ਵਾਲੀ ਵੈੜ ਆ। ਅੱਛਾ, ਤੇ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ, ਪਰਾਂ ਹੋ। ਇਹਨੂੰ ਸੂਈ ਨੂੰ ਮਹੀਨਾ ਹੋ ਗਿਆ ਜਾਂ ਵੱਛੀ ਚ ਮਗਰ ਡੱਬੀ।
ਠੀਕ ਆ।
ਹਾਂਜੀ, ਦੁੱਧ ਵੱਛੀ ਵੇਖੋ, 20 ਕਿਲੋ ਦੁੱਧ ਬਿਲਕੁਲ ਤਿਆਰ ਜੀ, ਕੋਈ ਦੋ ਡੰਗ ਤਸੱਲੀ ਕਰਕੇ ਖੜੇ ਮੇਰਾ ਵੀਰ।
ਵੱਛੀ ਬੜੀ ਕਮਾਲ ਦੀ ਇਹਦੇ ਮਗਰ ਨਾ। ਤਿਆਰ ਬਿਲਕੁਲ 20 ਲੀਟਰ। ਅੱਛਾ
ਹਾਂ, ਚਾਰ ਦੰਦ ਜੀ।
ਤੇ ਚਾਰ ਦੰਦ ਜੀ।
ਅੱਛਾ, ਮੂੰਹ ਚਾਰ ਦੰਦ ਆ ਤੇ ਤੋਰੋ ਹਾਂ ਫਿਰ ਇੱਕ।
ਖੋਲ
ਬਾਕੀ ਇਹ ਕਿ ਦੰਦ ਕੋਈ ਵੀਰ ਆਪਣੇ ਚੈੱਕ ਕਰਕੇ ਲੈ ਜਾ, ਤਿਲਕਣ ਤੁਲਕਣ ਬੜੀ ਆ, ਉਹਦੇ ਕਰਕੇ ਆ ਜਿਹੜੇ ਦੰਦ ਤੁਹਾਨੂੰ ਦਿਖਾਉਂਦੇ।
ਇਹ ਚੈੱਕ ਕਰਾ ਹੀ ਦਿੰਦੇ, ਚੈੱਕ ਕਰਾ ਹੀ ਦਿੰਦੇ।
ਅੱਛਾ, ਚੈੱਕ ਕਰਾ ਦੇਣੇ ਆ। ਬਾਰਿਸ਼ ਜਿਹੜੀ ਕਾਫੀ ਹੋ ਗਈ ਅੱਜ ਵੀ।
ਆ ਵੇਖੋ,
ਆਹ ਦੇਖ ਸਕਦੇ ਹੈਗੀ ਜਿਹੜੀ ਚਾਰ ਦੰਦ।
ਚਾਰ ਦੰਦ ਜੀ, ਵੱਡੀ ਵੈੜ ਆ।
ਠੀਕ ਹੈ। ਤੇ ਕੱਦ ਕਾਠ ਇਹਦਾ ਜਿਹੜਾ ਪੂਰਾ ਜਵਾਨ ਆ ਜਿਹੜਾ।
ਲੰਮੀ ਤੋਰ ਦੀ ਮਾਤਾ। ਆ ਵੱਛੀ ਦਾ ਕਿ ਖਰਾਬ ਨਹੀਂ ਕੋਈ। ਆ ਵੱਛੀ ਵੇਖੋ।
ਆ ਜਿਹੜੀ ਮਗਰ ਵੱਛੀ, ਵੱਛੀ ਵੀ ਮਗਰ ਪੂਰੇ ਕਮਾਲ ਦੀ ਆ, ਚੰਗੇ ਟੀਕੇ ਦੀ ਵੱਛੀ ਆ ਜਿਹੜੀ ਮਗਰ। ਚਲੋ ਲੈ ਜਾ ਫਿਰ ਇਹਨੂੰ।
ਲਿਆ ਲਿਆ ਹਾਂ।
ਤੇ ਇਹਦਾ ਮੁੱਲ ਫਿਰ?
ਇਹਦਾ ਕਰਦੀ 65,000।
65,000।
ਹਾਂਜੀ।
ਤੇ 60,000 ਦੀ ਦੇ ਦੇ।
60 ਦੀ ਦੇ ਦਈਏ ਬੱਚੀ, 60 ਤੋਂ ਛੋਟ ਛਾੜ ਕਰ ਦਾਂਗੇ।
ਠੀਕ ਹੈ।
ਹਾਂਜੀ।
ਬਾਕੀ ਇਹ ਆ ਵੀ ਕੋਈ ਵੈੜ ਇੱਥੇ ਆਣ ਕੇ ਵੇਖੇ ਇੱਕ ਵਾਰੀ।
ਇੱਥੇ ਆਣ ਕੇ ਕੋਈ ਤਸੱਲੀ ਕਰੇ ਬੈਠ ਤੇ 75,000 ਦੀ।
ਠੀਕ ਆ।
ਹਾਂਜੀ।
ਜਿਹੋ ਜਿਹਾ ਇਹਦਾ ਕੱਦ ਕਾਠ ਆ, ਉਮਰ ਦੇ ਹਿਸਾਬ ਨਾਲ ਮਗਰ ਵੱਛੀ ਵੀ ਚੰਗੀ ਆ।
60 ਤੋਂ ਛੋਟ ਛਾੜ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਕੱਟ ਵਾਲਾ ਲੇਵਾ।
ਚਲੋ ਆਹ ਆ ਗਈ ਜੀ, ਇਹ ਵੀ ਤਾਜ਼ੀ ਜੀ।
ਤੇ ਆ ਜਿਹੜੀ ਗਾਂ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ 10 ਦਿਨ ਹੋ ਗਏ, ਜਾਓ ਵੱਛਾ ਜੀ ਦੇ ਮਗਰ।
ਠੀਕ ਆ।
ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਦੁੱਧ 16 ਕਿਲੋ ਲੀਟਰ ਵਾਲਾ ਪੱਕਾ ਜੀ, ਤਿਆਰ ਬਿਲਕੁਲ।
ਤਿਆਰ ਹੈ ਜਿਹੜਾ।
ਆ ਵੱਛਾ ਦੇ ਵੀਰ ਜੀ ਇਹਦਾ।
ਉਹ ਵਾਲਾ ਵੱਛਾ ਜੇ ਗਿਰ ਜਿਆ। ਥਣ ਥਣ ਓਕੇ ਜੇ ਇਹਦੇ ਸਾਰੇ?
ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹਦਾ 60 ਕਰ ਦਈਏ।
60,000।
55 ਦੀ ਹਾਂ ਮੈਂ 55,000 ਦੀ।
ਹਾਂਜੀ, 55,000 ਦੀ।
ਹਾਂਜੀ, 55,000 ਦੀ ਦੇ।
ਠੀਕ ਹੈ ਜੀ। ਤੇ ਇਹ ਬਹੁਤੇ ਵੱਡੇ ਕੱਦ ਦੀ ਨਹੀਂ ਹੈ, ਛੋਟੇ ਕੱਦ ਦੀ ਆ ਇਹ।
ਆਹ ਮਗਰੋਂ ਜਰਸੀ ਆ ਗਈ ਜੀ।
ਬਾਕੀ ਇਹ ਕਿ ਚਲੋ ਅੱਜ ਗਾਵਾਂ ਲਾਗੇ ਸਾਰੀਆਂ ਵੱਡੀਆਂ ਵਾ, ਉਹਦੇ ਕਰਕੇ ਵੀ ਥੋੜਾ ਜਿਹਾ ਛੋਟਾ ਲੱਗਦਾ ਇਹਦਾ ਕੱਦ। ਆ ਜਾਓ, ਲੈ ਆਓ ਜੀ। ਤੇ ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ 10 ਦਿਨ ਹੋ ਗਏ ਸੂਈ ਨਾ, ਵੱਛੀ ਮਗਰ ਆ। ਹਾਂ ਵੇਖੋ ਹਾਂਜੀ, ਠੰਡੀ ਪੂਰੀ ਸੀਲ ਆ।
ਠੀਕ ਆ, ਚਿੱਟੀ ਜੀ ਵੱਛੀ ਜੀ। ਠੀਕ ਹੈ ਜੀ।
ਦੁੱਧ ਇਹਦੇ 12 ਕਿਲੋ ਤਿਆਰ,
ਕਿੰਨਾ ਦੁੱਧ ਤਿਆਰ ਜੀ?
12 ਕਿਲੋ ਬਿਲਕੁਲ ਤਿਆਰ ਜੀ।
ਤੇ ਕਿੰਨਾ ਚਵਾਈ ਜਾਊਗਾ?
ਇਹ ਉਹ ਕਿਲੋ ਖੰਡ ਤਾਂ ਮਾਰੂਗੀ ਟਾਪ, ਕਿਲੋ 2 ਕਿਲੋ ਦੀ।
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਕਰਦੀ 42,000।
42,000 ਆ।
ਹਾਂਜੀ, ਛੋਟ ਛਾੜ ਕਰ।
ਠੀਕ ਚਲੋ ਬਾਕੀ ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਜਿਹੜੀਆਂ ਸੂਈਆਂ ਉਹ ਚੈੱਕ ਕਰਕੇ ਖੜੇ।
ਹਾਂਜੀ।
ਆਪਣੀ ਤਸੱਲੀ ਕਰਕੇ ਖੜਨਾ, ਅਸੀਂ ਪਿੱਛੋਂ ਲਿਆ ਕੇ ਆਏ ਆ।
ਠੀਕ ਹੈ ਜੀ।
ਘਰ ਦੀਆਂ।
ਆਪਣੀ ਦੋ ਟਾਈਮ ਚਵਾਈ ਕਰਕੇ ਹਨਾ, ਤਿੰਨ ਟਾਈਮ ਚਵਾਈ ਕਰਕੇ, ਜੋ ਵੀ ਆ ਇੱਥੋਂ ਤਸੱਲੀ ਕਰਕੇ
ਤਸੱਲੀ ਕਰਕੇ ਖੜਨਾ ਪੂਰੀ ਵਧੀਆ।
ਠੀਕ ਹੈ ਜੀ। ਬਾਕੀ ਆ ਜੋ ਵੀ ਕੁਛ ਆ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੋ ਜੀ।